ਸ਼ੁਰੂਆਤ ਹੈ, ਜਿੱਦਾਂ ਦੀ ਸ਼ੁਰੂਆਤ ਬੰਦਾ ਕਰਦਾ ਹੈ, ਉਦਾਂ ਦੀ ਫਿਰ ਜਿਹੜਾ ਜਿਹੜੇ ਸਤਿਕਾਰਯੋਗ ਚਿਹਰੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇੱਧਰ ਸਟਾਰਟਿੰਗ ਪੁਆਇੰਟ ਤੇ ਆ ਕੇ ਆਪਾਂ ਜਿਹੜੀਆਂ ਯਾਦਗਾਰੀ ਤਸਵੀਰਾਂ ਉਹ ਕੈਮਰੇ ਦੀ ਅੱਖ ਵਿੱਚ ਕੈਦ ਕੀਤੀਆਂ ਜਾਣਗੀਆਂ। ਲੜਕੀਆਂ ਦੀ ਰੇਸ ਹੋਈ, ਉਦੋਂ ਜਿਹੜੀਆਂ ਮਾਤਾਵਾਂ ਭੈਣਾਂ ਸਾਡੀਆਂ ਪੁੱਜੀਆਂ ਨੇ, ਉਹਨਾਂ ਨੇ ਨਾਲ ਜ਼ਰੂਰ ਆਉਣਾ ਹੈ। ਲੈ ਵੀ ਆਓ ਬੱਲੇ, ਉੱਠ ਕੇ ਉੱਠ ਜਾ, ਉੱਠ ਜਾ, ਕੋਈ ਗੱਲ। ਸਾਹਿਬ ਗੁਰਮੇਜ ਸਿੰਘ ਜੀ ਸਿੱਧੂ ਬਾਈ ਸਾਡਾ, ਨਾਲ ਬੂਟਾ ਸਿੱਧੂ, ਨਾਲ ਜਗਦੀਪ ਸਿੰਘ ਜੀ ਟੇਲਰ ਮਾਸਟਰ, ਨਾਲ ਸਿਕੰਦਰ ਸਿੰਘ ਜੀ ਸਾਡੇ ਨਾਲ, ਜਸਵਿੰਦਰ ਬਾਈ, ਜਗਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਉਧਰਲੇ ਪਾਸੇ ਰੇਸ਼ਮ ਸਿੰਘ ਜੀ ਬਰਾੜ ਸਾਹਿਬ। ਇਹ ਜਿਹੜੇ ਵੀਰ ਸਾਡੇ ਉਚੇਚੇ ਤੌਰ ਤੇ ਪੁੱਜੇ ਨੇ, ਬਹੁਤ ਵੱਡਾ ਮੈਂ ਤੇ ਧੰਨਵਾਦ ਕਰਾਂਗਾ। ਨਾਲ ਉਧਰਲੇ ਪਾਸੇ ਜਿਹੜੇ ਭਰਾ ਫੋਟੋਆਂ ਖਿੱਚ ਰਹੇ, ਉਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਦੇ ਇਸ ਪੁੱਜੇ ਹੋਏ ਨੇ। ਔਰ ਬਾਈ ਮਨਪ੍ਰੀਤ ਸਿੰਘ ਜੀ ਸਾਡੇ ਨਾਲ, ਜੱਸੀ ਬਾਈ ਹੁਣੀ, ਉਹਨਾਂ ਦੇ ਨਿੱਘੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਜਿਹੜੇ ਅੱਜ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਆਏ ਹੈ। ਲੈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਬੱਚੇ ਆਪਾਂ ਸਵਾਗਤ ਕਰਾਂਗੇ ਸਾਡੇ ਅੱਜ ਦੇ ਚੀਫ ਗੈਸਟ ਸਾਹਿਬਾਨ ਦਾ। ਤਾੜੀਆਂ ਮਾਰਦੇ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਆਖਦੇ welcome ਕਰਦੇ ਹਾਂ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਲਜੀਤ ਸਿੰਘ ਜੀ ਗੁਰੂ ਵੀ, ਤੁਸੀਂ ਆਏ ਤੇ ਮੇਲੇ ਲੱਗ ਗਏ ਨੇ। ਹੈਰੀ ਦੂਜੀ ਵਾਰੀ ਤਾਂ ਨਹੀਂ ਆ ਗਿਆ? ਭੱਜ ਕੇ, ਭੱਜ ਕੇ, ਭੱਜ ਕੇ। ਲੈ ਵੀ ਦੂਜੇ ਨੰਬਰ ਵਾਲਾ ਜਾਏਗਾ ਪਹਿਲੇ ਤੇ, ਚਿੱਟੀ ਸ਼ਰਟ ਵਾਲਾ ਏ। ਆਓ ਬੱਲੇ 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 ਬੱਲੇ, ਹੈਰੀ ਕੰਮ ਨੇੜੇ ਹੀ ਆ ਗਿਆ ਯਾਰ ਇਹ। ਆਓ ਬੱਲੇ, ਲੈ ਵੀ ਹੈਰੀ ਦੇ ਟੱਪ ਗਿਆ ਬਾਰਡਰ। ਮਾਰ ਦਿਓ ਤਾੜੀਆਂ ਹੈਰੀ ਵਾਸਤੇ ਜ਼ੋਰਦਾਰ। ਉਹ ਵੀਰ ਕਹਿੰਦੇ ਐ ਵੀ ਇਹ ਨਹੀਂ ਵੀ ਆਪਾਂ ਐਤਕੀ ਇਹਨਾਂ ਬੱਚਿਆਂ ਨੂੰ ਜਿਹੜੀ ਤਿਆਰੀ ਲਵਾਈ ਹੈ ਤੇ ਐਤਕੀ ਆ ਜਿਹੜੀ ਐਥਲੈਟਿਕ ਮੀਟ ਕਰਾਉਣੀ ਹੈ। ਬਾਈ ਕਹਿੰਦੇ ਵੀ ਆਏ ਸਾਲ ਦੀ ਤਰ੍ਹਾਂ ਇਹ ਵੀ ਫਾਈਨਲ ਰੇਸ ਹੀ ਹੈ ਵੀਰੇ, ਨੋਟ ਕਰਿਓ। ਜਿਵੇਂ ਅੱਜ ਇਹ ਜਿਹੜੀਆਂ ਰੇਸਾਂ ਚੱਲ ਰਹੀਆਂ ਬੱਚਿਆਂ ਦੀਆਂ, ਇਹ ਤੋਂ ਵੀ ਹੋਰ ਬਹੁਤ ਵਧੀਆ ਪ੍ਰਬੰਧ ਕਰਕੇ ਆਏ ਸਾਲ ਭਰਾ ਕਹਿੰਦੇ ਵੀ ਅਸੀਂ ਇਹਨਾਂ ਬੱਚਿਆਂ ਦੀਆਂ ਰੇਸਾਂ ਕਰਾਇਆ ਕਰਨੀਆਂ। ਜਿੰਨਾ ਜਿਨ੍ਹਾਂ ਨੂੰ ਇਹ ਗੱਲ ਵਧੀਆ ਲੱਗੀ ਹੈ, ਕਰੀ ਤਾੜੀ ਮਾਰ ਦੇਣਾ ਭਰਾਵਾਂ ਵਾਸਤੇ। ਵੀਰ ਕਹਿੰਦੇ ਵੀ ਇਸੇ ਤਰ੍ਹਾਂ ਹੌਲੀ ਹੌਲੀ ਇਹਨੂੰ ਵਧਾ ਦੇਣਾ ਕੰਮ, ਵਧੀਆ ਟਰੈਕ ਜਿਹੜਾ ਬਣਾ ਕੇ ਬਹੁਤ ਵਧੀਆ ਇਹਨਾਂ ਬੱਚਿਆਂ ਨੇ ਜਿਹੜੇ ਰੇਸਾਂ ਕਰਾਇਆ ਕਰਨੀਆਂ, ਨਾਲ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿਆ ਕਰਨੇ। ਤਾੜੀਆਂ ਮਾਰਦੇ ਜ਼ੋਰਦਾਰ। ਇਹ ਜਿਹੜੀ ਕੁੜੀ ਦੇ ਦੋ ਗੁੱਤਾਂ ਰੀਬਨ ਵਾਲੀ ਜਿਹੜੀ ਸਾਰੇ ਪਿੱਛੇ ਹੈ, ਲੈ ਵੀ ਇੱਕ ਤਾੜੀ ਇਹਦੇ ਹੱਥ ਹੀ ਮਾਰ ਦਿਓ ਜ਼ੋਰਦਾਰ। ਆਓ ਬੱਲੇ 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 ਬੱਲੇ, ਆਓ।
ਬੱਲੇ, ਆਓ ਸਾਹਮਣੇ, ਮੈਨੂੰ ਲੱਗਦਾ ਹੋ ਗਈ ਕਮਾਲ। ਸੱਤਾ ਡਿੱਕੀ ਹੁੰਦਾ ਵੀ ਕਿਹਦਾ ਕਿਹਦਾ ਨਾਂ ਲਿਖਣਾ। ਆਓ ਸਾਹਮਣੇ।
ਆਪਣੇ ਆਪਣੇ ਜਵਾਕਾਂ ਨੂੰ ਹਟਾਓ ਮਾੜਾ ਜਿਹਾ। ਉਹ ਛੋਟੇ ਸਾਰੇ ਹਟ ਜਾਓ ਤੋਂ।
ਮੈਂਬਰ ਸਾਹਿਬ ਜੀ, ਇਹ ਉਹ ਬਾਲਾ ਨਹੀਂ, ਬਾਲਾ ਨਹੀਂ ਕੁਲਦੀਪ। ਮੈਂਬਰ ਸਾਹਿਬ ਜੀ, ਇਹ ਉਹ ਬਾਲਾ ਨਹੀਂ, ਬਾਲਾ ਨਹੀਂ ਕੁਲਦੀਪ ਬਈ, ਕਿ ਇਹਦੇ ਗੋਡਾ ਗੋਡਾ ਮੁੜ ਜਾਂਦਾ। ਹੁਣ ਕੰਮ ਚੱਲੇ। ਉਹ ਬੱਲੇ, ਲੈ ਵੀ ਚੱਕ ਚੱਕ ਚੱਕ, ਕੋਈ ਨਹੀਂ, ਕੋਈ ਨਹੀਂ। ਧੰਨਵਾਦ ਹੈ ਸਾਡੇ ਡਾਕਟਰ ਸਾਹਿਬ ਜੀ। ਹਾਂ, ਜਿੰਨੀਆਂ ਵੀ ਸਤਿਕਾਰਯੋਗ ਹਸਤੀਆਂ ਸਾਡੀਆਂ ਪੁੱਜੀਆਂ ਨੇ, ਯਾਦਗਾਰੀ ਤਸਵੀਰਾਂ ਜਿਹੜੀਆਂ ਕਹਿੰਦੇ ਕੀਤੀਆਂ ਜਾ ਰਹੀਆਂ, ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ। ਯਾਦਗਾਰੀ ਤਸਵੀਰਾਂ ਜਿਹੜੀਆਂ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ। ਬਹੁਤ ਵੱਡੀ ਮੁਬਾਰਕਬਾਦ ਹੈ। ਜਿਹੜਾ ਸਬੱਬ ਹੈ ਨਾ, ਕਦੇ ਕਦੇ ਹੀ ਬਣਦਾ ਹੈ, ਕਿਉਂਕਿ ਜ਼ਿੰਦਗੀ ਦਾ ਕੋਈ ਭਰਵਾਸਾ ਨਹੀਂ ਹੈ। ਇਹ ਨਹੀਂ ਪਤਾ ਵੀ ਇੱਕ ਮਿੰਟ ਬਾਅਦ ਕਿਹਨੇ ਨਹੀਂ ਇਸ ਦੁਨੀਆ ਦੇ ਵਿੱਚ ਆਉਣਾ ਹੈ। ਮਿੰਟ ਤਾਂ ਛੱਡੋ, ਸਾਹ ਦਾ ਵੀ ਨਹੀਂ ਪਤਾ ਕਿਹਨੇ ਅਗਲਾ ਸਾਹ ਲੈਣਾ, ਕਿਹਨੇ ਨਹੀਂ ਲੈਣਾ। ਇਹ ਯਾਦਾਂ ਜਿਹੜੀਆਂ ਇਕੱਠੀਆਂ ਕਰ ਲੈਣੀਆਂ ਚਾਹੀਦੀਆਂ। ਬਾਈ, ਜਿਨ੍ਹਾਂ ਨੂੰ ਅੱਜ ਦਾ ਪ੍ਰੋਗਰਾਮ ਵਧੀਆ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਬਲਕਾਰ ਸਿੰਘ ਜੀ ਬਰਾੜ, ਵਰਕਿੰਗ ਕਮੇਟੀ ਮੈਂਬਰ, ਉਹਨਾਂ ਦੇ ਨਾਲ ਸਾਡੇ ਸਰਪੰਚ ਸਾਹਿਬ ਰਾਜਵਿੰਦਰ ਸਿੰਘ ਨਹਿਰੂ ਜੀ, ਪਿੰਡ ਜੀਤਾ ਤੋਂ ਗੁਰਵਿੰਦਰ ਸਿੰਘ ਮੈਂਬਰ, ਪਿੰਡ ਮਹਿਮਾ ਸਰਜਾ ਤੋਂ ਸਮੁੱਚੇ ਹੀ ਸਤਿਕਾਰਯੋਗ ਸ਼ਖਸੀਅਤਾਂ ਤੇ ਮੇਰੀਆਂ ਭੈਣਾਂ ਤੇ ਪਿਆਰੇ ਬੱਚਿਓ, ਆਓ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਵੱਲੋਂ ਬਖਸ਼ੀ ਮੁਕੱਦਸ ਫਤਿਹ ਨਾਲ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਣਾਗਾ ਪੂਰੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਨੂੰ ਵੀ ਮੌਕਾ ਦਿੱਤਾ ਗਾ ਵੀ ਅਸੀਂ ਤੁਹਾਡੇ ਵੀ ਦਰਸ਼ਨ ਕਰੀਏ। ਬੱਚਿਓ, ਇਹ ਤੁਸੀਂ ਨਿੱਕੇ ਨਿੱਕੇ ਜਿਹੜੀਆਂ ਕਰੁੰਬਲਾਂ ਗਈਆਂ, ਨਿੱਕੇ ਨਿੱਕੇ ਜਿਹੜੇ ਬੂਟੇ ਹੋਣਗੇ, ਇਹ ਗਰਾਊਂਡ ਨੇ ਤੁਹਾਨੂੰ ਬਹੁਤ ਵੱਡੇ ਵੱਡੇ ਫਲ ਫਲ ਲਾਉਣੇ ਹੈਗੇ। ਇਹ ਇੱਕ ਗਰਾਊਂਡ ਹੀ ਇੱਕ ਅਜਿਹੀ ਚੀਜ਼ ਹੈਗੀ ਹੈ ਜਿੱਥੇ ਤੁਸੀਂ ਆਪਦੀ ਡੈਡੀਕੇਸ਼ਨ ਨਾਲ ਕੰਮ ਕਰਨਾ ਸਿੱਖੋਗੇ, ਤੁਸੀਂ ਸਮੇਂ ਦੇ ਪਾਬੰਦ ਹੋਵੋਗੇ, ਤੁਹਾਡੇ ਵਿੱਚ ਲੀਡਰਸ਼ਿਪ ਦੀ ਕੁਆਲਿਟੀ ਆਊਗੀ। ਕਿਸੇ ਸਿਆਣੇ ਬੰਦੇ ਨੇ ਕਿਹਾ ਗਾ ਵੀ ਜੇ ਕਿਸੇ ਬੱਚੇ ਨੇ ਕਿਸੇ ਕਾਮਯਾਬ ਹੋਣਾ ਗਾ ਤਾਂ ਸਿਰਫ ਤਿੰਨ ਚੀਜ਼ਾਂ ਤੇ ਧਿਆਨ ਦੇਵੇ, ਤਿੰਨ ਚੀਜ਼ਾਂ ਨੂੰ ਮੱਥਾ ਟੇਕੇ। ਪਹਿਲੀ ਕਿਹੜੀ ਚੀਜ਼ ਹੈ? ਆਪਣਾ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ, ਉੱਥੇ ਮੱਥਾ ਟੇਕੋ। ਦੂਸਰਾ ਤੁਹਾਡਾ ਸਕੂਲ, ਤੁਹਾਡਾ ਇੰਸਟੀਚਿਊਟ ਜਿੱਥੇ ਤੁਸੀਂ ਪੜ੍ਹਦੇ ਹੋਗੇ।
ਤੀਸਰਾ ਇਹ ਗਰਾਊਂਡ। ਜਿਹੜਾ ਬੱਚਾ ਇਹਨਾਂ ਤਿੰਨਾਂ ਚੀਜ਼ਾਂ ਨੂੰ ਮੱਥਾ ਟੇਕਦਾ ਗਾ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਇਹ ਨਹੀਂ ਹੋਊਗਾ ਵੀ ਕਾਮਯਾਬ ਨਹੀਂ ਹੋਊਗਾ, ਉਹਨੇ ਹਮੇਸ਼ਾ ਹੀ ਕਾਮਯਾਬ ਹੋਣਾ ਹੀ ਹੋਣਾ ਗਾ, ਕਿਉਂਕਿ ਗਰਾਊਂਡ ਜਿਹੜਾ ਗਾ ਤੁਹਾਡੇ ਦੇ ਵਿੱਚ ਇਹ ਲੀਡਰਸ਼ਿਪ ਪੈਦਾ ਕਰਦਾ ਗਾ, ਤੁਹਾਨੂੰ ਇੱਕ ਦੂਜੇ ਨੂੰ ਹੌਸਲਾ ਦਿੰਦਾ ਗਾ ਵੀ ਕਿਵੇਂ ਆਪਾਂ ਅੱਗੇ ਵਧਣਾ ਗਾ, ਇੱਕ ਦੂਜੇ ਦੀ ਮਦਦ ਕਿਵੇਂ ਕਰਨੀ ਆ। ਕਈ ਵਾਰ ਬੱਚੇ ਜਿੱਤ ਜਾਂਦੇ ਨੇ ਤੇ ਉਹਨਾਂ ਨੂੰ ਹੋਰ ਪ੍ਰੇਰਿਤ ਕਰਦਾ ਗਾ ਵੀ ਅੱਗੇ ਵਾਸਤੇ ਅਸੀਂ ਕਿਵੇਂ ਜਿੱਤਣਾ ਗਾ। ਜਿਹੜੇ ਬੱਚੇ ਕਿਸੇ ਕੰਪੀਟੀਸ਼ਨ ਦੇ ਵਿੱਚ ਹਾਰ ਜਾਂਦੇ ਨੇਗੇ, ਉਹਨਾਂ ਨੂੰ ਦੱਸਦਾ ਗਾ ਵੀ ਆਪਾਂ ਹੋਰ ਮਿਹਨਤ ਕਰਨੀ ਆ। ਤੇ ਜਿਹੜਾ ਬੱਚਾ ਵੀ ਕਦੇ ਮਿਹਨਤ ਕਰੂਗਾ, ਕਿਸੇ ਵੀ ਫੀਲਡ 'ਚ ਕਰੂਗਾ, ਉਹਨੇ ਹਮੇਸ਼ਾ ਕਾਮਯਾਬ ਹੋਣਾ ਹੀ ਹੋਣਾ ਗਾ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਵੀ ਇਸ ਜਿਹੜੀ ਆਪਣੀ ਐਕਟੀਵਿਟੀ ਹੋਈ ਹੈਗੀ, ਇਹ ਪੰਦਰਾਂ ਦਿਨਾਂ ਤੋਂ ਜਿਹੜਾ ਕੈਂਪ ਲੱਗਿਆ ਹੋਇਆ ਹੈਗਾ, ਵੀ ਤੁਸੀਂ ਹਿੱਸਾ ਲੈਤਾ ਗਾ। ਸਭ ਤੋਂ ਵੱਧ ਵਧਾਈ ਦੇ ਪਾਤਰ ਨੇ ਕੋਚ ਸਾਹਿਬ, ਜਿਨ੍ਹਾਂ ਨੇ ਬੜੇ ਹੀ ਵਧੀਆ ਢੰਗ ਨਾਲ ਇਹ ਨਿੱਕੀ ਨਿੱਕੀ ਪਨੀਰੀ ਨੂੰ ਤਿਆਰ ਕੀਤਾ ਗਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਤੇ ਗਰਾਊਂਡ ਨਾਲ ਜੁੜੇ ਰਹਿਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡ ਦਾ, ਆਪਣੇ ਪ- ਪੰਜਾਬ ਦਾ, ਆਪਣੇ ਸਮਾਜ ਦਾ ਨਾਂ ਉੱਚਾ ਕਰਨ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੇ ਆਉਣ ਤੇ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਸ਼ਾਮ ਨੂੰ ਇੱਥੇ ਨਿੱਕੇ ਨਿੱਕੇ ਬੱਚੇ, ਨਿੱਕੀਆਂ ਨਿੱਕੀਆਂ ਮੁੰਨੀਆਂ ਬੱਚੀਆਂ, ਸਟੇਜ ਤੇ ਬਿਰਾਜਮਾਨ ਪੱਪੂ ਬਰਾੜ ਜੀ, ਜਗਜੀਤ ਸਰਪੰਚ ਜੀ, ਬਲਦੇਵ ਸਿੰਘ ਜੀ ਮੈਂਬਰ ਸਾਹਿਬ, ਨਹਿਰੂ ਸਰਪੰਚ ਜੀ, ਤਰਸੇਮ ਜੀ, ਹੋਰ ਸਾਰੇ ਗੁਰਜੰਟ ਸਿੰਘ ਸਰਪੰਚ ਸਾਹਿਬ, ਸਾਡੇ ਸਤਿਕਾਰਯੋਗ ਅ, ਡਾਕਟਰ ਦਲਜੀਤ ਸਿੰਘ ਜੀ, ਰੇਸ਼ਮ ਸ- ਆਪਣਾ ਅ, ਬਾਈ ਜੱਸੀ ਜੀ, ਸਾਰੇ ਜਿੰਨੇ ਸਰੀ ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ, ਅੱਜ ਅਸੀਂ ਵਧਾਈ ਦੇਣ ਵਾਸਤੇ ਸਾਰੇ ਇੱਥੇ ਇਕੱਠੇ ਹੋਏ। ਜਿਹੜੇ ਪ੍ਰਬੰਧਕ ਹੈ ਮਨਪ੍ਰੀਤ ਹਰਗੇ, ਜਿਨ੍ਹਾਂ ਨੇ ਇਹ ਖੇਡਾਂ ਦਾ ਸਿਖਲਾਈ ਕੈਂਪ ਲਾਇਆ ਹਫਤੇ ਦਾ, ਇਹਨਾਂ ਨੇ ਇਹੋ ਜਿਹਾ ਜਿਹੜਾ ਕੋਈ ਵੀ ਕਾਰਜ ਹੈ, ਇਹ ਕੋਈ ਹਿੰਮਤ ਵਾਲਾ ਬੰਦਾ ਹੀ ਕਰ ਸਕਦਾ ਤੇ ਕਰਮ ਵਾਲਾ ਬੰਦਾ ਹੀ ਕਰ ਸਕਦਾ ਹੈ। ਜਿਹੜੇ ਨੰਨੇ ਮੁੰਨੇ ਬੱਚਿਆਂ ਨੂੰ ਖੇਡਾਂ ਦੇ ਵਿੱਚ ਪ੍ਰੇਰਿਤ ਕਰਨਾ, ਇਹ ਬੱਚੇ ਛੋਟੇ ਛੋਟੇ ਬੱਚੇ ਹੈ, ਇਹ ਇੱਕ ਮੋਮ ਦੀ ਤਰ੍ਹਾਂ ਹੈ, ਆਪਾਂ ਨੂੰ ਜਿੱਧਰ ਇਹਨਾਂ ਨੂੰ ਮਰਜ਼ੀ ਲਿਆ ਸਕਦੇ ਆ, ਇਹ ਉੱਧਰ ਹੀ ਵਿਚਾਰੇ ਜਾ ਵੜਨਗੇ। ਇਸ ਕਰਕੇ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਕਿ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਹੁਤ ਖੁਸ਼ੀ ਹੋਈ ਕਿ ਵੱਡੀਆਂ ਖੇਡਾਂ 'ਚ ਆਪਾਂ ਜਾਂਦੇ ਆ, ਹੋਰ ਪ੍ਰੋਗਰਾਮਾਂ ਦੇ ਵਿੱਚ ਵੀ ਜਾਂਦੇ ਆ, ਪਰ ਜਿਹੜੇ ਆ ਛੋਟੇ ਬੱਚਿਆਂ ਨੂੰ ਟ੍ਰੇਨਿੰਗ ਦਾ, ਮੈਂ ਮੇਰੇ ਖਿਆਲ 'ਚ ਇੱਕ ਸਾਡੇ ਪਿੰਡ ਕਿਹੜਾ ਟ੍ਰੇਨਿੰਗ ਕੈਂਪ ਲੱਗਾ ਸੀ ਛੋਟੇ ਬੱਚਿਆਂ ਦਾ, ਆ ਮੈਂ ਦੂਜਾ ਟ੍ਰੇਨਿੰਗ ਕੈਂਪ ਵੇਖਿਆ ਜਿਹੜਾ ਇੰਨੇ ਬੱਚਿਆਂ ਦੇ ਵਿੱਚ ਉਤਸ਼ਾਹ ਸੀ। ਸਾਰਿਆਂ ਨੇ ਰੇਸਾਂ ਵੀ ਲਾਈਆਂ, ਸਾਰਿਆਂ ਨੇ ਪੂਰੇ ਚਾਅ ਨਾਲ ਆਪਣੇ ਜਿਹੜਾ ਵੀ ਉਹਨਾਂ ਦੀਆਂ ਖੇਡਾਂ ਸੀ ਉਹਦੇ ਵਿੱਚ ਹਿੱਸਾ ਲਿਆ। ਤੇ ਖਾਸ ਕਰਕੇ ਮੈਂ ਪ੍ਰਬੰਧਕਾਂ ਦਾ ਦੁਬਾਰਾ ਫਿਰ ਉਹਨਾਂ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹੋ ਜਿਹਾ ਕਾਰਜ ਹੋਰ ਬੜੇ ਆਪਾਂ ਨੂੰ ਖੁਸ਼ੀ ਮਿਲਦੀ ਹੈ ਖੇਡਾਂ ਦੇ ਵਿੱਚ ਜਾ ਕੇ। ਕੋਈ ਫਸਟ ਆ ਜਾਂਦਾ, ਕੋਈ ਸੈਕੰਡ ਆ ਜਾਂਦਾ, ਕੋਈ ਥਰਡ ਆ ਜਾਂਦਾ। ਇਹ ਸਾਰੇ ਇੱਕੋ ਜਿਹੇ ਹੀ ਹੁੰਦੇ ਆ, ਪਰ ਹੌਸਲੇ ਨਾਲ ਸਾਰੇ ਤੁਸੀਂ ਖੇਡਿਓ। ਅੱਜ ਤੋਂ ਤਹੱਈਆ ਕਰ ਲਓ ਵੀ ਇਹ ਜਿਹੜੇ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਟ੍ਰੇਨਿੰਗ ਦਿੱਤੀ ਹੈ, ਇਹਦੇ ਤੇ ਆਪਾਂ ਅਮਲ ਕਰਨਾ। ਇਹ ਨਹੀਂ ਵੀ ਆਪਾਂ ਟ੍ਰੇਨਿੰਗ ਲੈ ਲਈ ਤੇ ਛੱਡ ਛੱਡ ਦੇਣਾ। ਤੇ ਮੈਂ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਜਿਹੜੇ ਸਪੋਰਟਸ ਵਾਲੇ ਸਕੂਲ ਦੇ ਟੀਚਰ ਹੈ ਜਾਂ ਜਿਹੜਾ ਸਪੋਰਟਸ ਵਿਭਾਗ ਹੈ, ਉਹਦੇ ਨਾਲ ਵੀ ਤਾਲਮੇਲ ਬਣਾ ਕੇ ਇਹ ਬੱਚੇ ਬ- ਬੜੀਆਂ ਉੱਚੀਆਂ ਬੁਲੰਦੀਆਂ ਤੇ ਜਾ ਸਕਦੇ ਆ। ਆਪਾਂ ਸਾਰੇ ਅਸੀਂ ਵੀ ਜਿੱਥੇ ਕੋਈ ਲੋੜ ਪਈ, ਸਾਨੂੰ ਵੀ ਕੋਈ ਸੇਵਾ ਦੱਸੋ, ਜੇ ਕੋਈ ਜਾਣਾ ਹੈ, ਕਹਿਣਾ ਕਹਾਉਣਾ ਹੈ, ਅਸੀਂ ਵੀ ਤੁਹਾਡੇ ਨਾਲ ਹੈ। ਤੇ ਮੈਂ ਸਾਰਿਆਂ ਨੂੰ, ਇਸ ਨਗਰ ਨੂੰ, ਇਸ ਆਪਾਂ ਇੰਨੀ ਵਧੀਆ ਗਰਾਊਂਡ ਦੇ ਵਿੱਚ ਸਾਰੇ ਇਕੱਠੇ ਹੋਏ ਆ। ਮੇਰੇ ਖਿਆਲ 'ਚ ਆ ਵੀਹ ਤੀਹ ਪਿੰਡਾਂ ਦੇ ਵਿੱਚ ਐਡੀ ਵੱਡੀ ਗਰਾਊਂਡ ਵੀ ਕਿਤੇ ਵੀ ਹੈ ਨਹੀਂ। ਇੰਨਾ ਸੋਹਣਾ ਗਰਾਊਂਡ, ਗਰਾਊਂਡ ਹੀ ਨਹੀਂ ਮਿਲਦਾ, ਬਾਕੀ ਸਾਰਾ ਕੁਝ ਮਿਲ ਜਾਂਦਾ ਹੈ, ਪਰ ਗਰਾਊਂਡ ਬਣਾਉਣਾ, ਗਰਾਊਂਡ ਜਗ੍ਹਾ ਇੰਨੀ ਇਕੱਠੀ ਕਰਨੀ ਬਹੁਤ ਔਖੀ ਹੈ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਪੰਚਾਇਤ ਨੂੰ, ਸਾਰੇ ਬੱਚਿਆਂ ਨੂੰ ਤੇ ਮੇਰੀਆਂ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ ਵੀ ਇੱਥੇ ਪਹੁੰਚੀਆਂ, ਬੱਚਿਆਂ ਦੀਆਂ ਮਾਵਾਂ ਤੇ ਸਾਰੇ ਪ੍ਰਬੰਧਕਾਂ ਨੂੰ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ। ਪ੍ਰਮਾਤਮਾ ਇਸੇ ਤਰ੍ਹਾਂ ਹੀ ਆਪਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਖੇਡਾਂ ਕਰਾਉਣ ਦਾ ਆਪਾਂ ਨੂੰ ਹੋਰ ਪ੍ਰਮਾਤਮਾ ਸ਼ਕਤੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਆਪਣੇ ਜਿਹੜੇ ਖਬਰਾਂ ਆਪਣੇ ਪਿੰਡ ਦੀਆਂ ਬੱਚਿਆਂ ਦੀਆਂ ਲਾਈਆਂ, ਮੈਂ ਪੜ੍ਹੀਆਂ ਵੀ ਆ, ਬਹੁਤ ਵਧੀਆ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਬਾਈ ਲਾਭ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂ ਵੀ ਜਿਹੜੇ ਮੈਡਲ ਆ, ਆ ਜਾਓ, ਬੱਚਿਆਂ ਨੂੰ ਦਿਓ ਜਿਵੇਂ ਅਗਲਾ ਪ੍ਰੋਗਰਾਮ ਆ।
ਵੀ ਤਾੜੀਆਂ ਮਾਰੋ ਲੋਕੀ, ਇੱਕ ਇੱਕ ਪਾਸੇ ਪੋਜੀਸ਼ਨ ਨਹੀਂ ਹੈ, ਤਿੰਨ ਪਾਸੇ ਜਿੱਤ ਗਿਆ, ਤਾੜੀਆਂ ਮਾਰੋ ਜ਼ੋਰਦਾਰ।
ਸੌ ਮੀਟਰ।
ਖਿੱਚ ਲਈ ਫੋਟੋ।
ਅੱਛਾ ਜੀ, ਅੱਗੇ ਆਓ ਪੰਥਪ੍ਰੀਤ ਸਿੰਘ, ਪ੍ਰੀਤ ਸਿੰਘ, ਪੰਥਪ੍ਰੀਤ ਸਿੰਘ ਬੇਟਾ ਪ੍ਰੀਤ ਸਿੰਘ ਦੂਜੀ ਕਲਾਸ ਦਾ
ਇੱਕ ਮਿੰਟ ਜੀ ਰਾਜ, ਇੱਕ ਮਿੰਟ ਦਿਓ ਜੀ।
ਗੁਰੂ, ਉਹਨਾਂ ਦੇ ਨਾਲ ਸਾਰੀ ਕਮੇਟੀ, ਸਾਡੇ ਪਿੰਡ ਦੇ ਪਤਵੰਤੇ ਸੱਜਣ। ਆ ਕਿਹੜਾ ਬੱਚਾ ਆ ਗਿਆ?
ਬਾਈ ਰਾਜਵੀਰ ਆ ਗਿਆ। ਹਾਂਜੀ ਹਾਂਜੀ।
ਅੱਗੇ ਅਮਨਦੀਪ ਸਿੰਘ ਆ ਜੀ, ਇੱਕ ਪੋਜੀਸ਼ਨ ਆ ਅਮਨਦੀਪ ਸਿੰਘ, ਗੁਲਾਬ ਸਿੰਘ, ਅਰਮਾਨਦੀਪ ਅਰਮਾਨਦੀਪ ਸਿੰਘ, ਗੁਲਾਬ।
ਦਲਜੀਤ ਸਿੰਘ ਜੀ ਗੁਰੂ ਸਾਡੇ ਮਾਨ ਤੇ ਸਨਮਾਨ ਜਿਹੜਾ ਪ੍ਰਬੰਧਕੀ ਕਮੇਟੀ ਵੱਲੋਂ ਉਹ ਕੀਤਾ ਜਾਣਾ ਹੈ। ਬਹੁਤ ਵੱਡੀ ਮੁਬਾਰਕਬਾਦ ਹੈ, ਕੀਮਤੀ ਸਮੇਂ ਤੋਂ ਸਮਾਂ ਕੱਢਿਆ। ਗੁਰਵਿੰਦਰ ਕਹਿੰਦਾ ਗੁਰੂ ਬਾਈ। ਕਮਲਪ੍ਰੀਤ ਕੌਰ ਜਗਜੀਤ ਸਿੰਘ ਪੰਜਵੀਂ ਕਲਾਸ ਦੀ ਗੁੱਡੀ ਹੈ ਕਮਲਪ੍ਰੀਤ ਕਹਿੰਦਾ ਜੀ। ਬੱਚਿਓ ਘਬਰਾਇਆ ਨਾ ਕਿਸੇ ਗੱਲੋਂ, ਜਿਨ੍ਹਾਂ ਦੇ ਟਰਾਫੀ ਰਹਿ ਗਈ ਕਿਹੜੀ ਅੱਗੇ ਪਿੱਛੇ ਹੁੰਦਾ ਉਹਨਾਂ ਨੂੰ ਟਰਾਫੀਆਂ ਦਿੱਤੀਆਂ ਰਹਿਣਗੀਆਂ, ਭਾਵੇਂ ਘਰੇ ਪਹੁੰਚਾਉਣੀਆਂ ਪੈਣ। ਟਰਾਫੀਆਂ ਬਹੁਤ ਮੈਡਲ ਹੈਗੇ ਆ ਬਾਈ, ਨਾ ਲੜੋ, ਤੁਹਾਨੂੰ ਸਾਰਿਆਂ ਨੂੰ ਵਾਰੀ ਸਿਰ ਸੱਦਾਂਗੇ। ਲਾਈਨਾਂ ਬਣਾ ਕੇ ਬਹਿ ਜਾਓ ਬਾਈ, ਜਿਹੜਾ ਲਾਈਨ 'ਚ ਨਾ ਬੈਠਾ ਹੋਇਆ ਉਹਨੂੰ ਟਰਾਫੀ ਮੈਡਲ ਕੁਛ ਨਹੀਂ ਮਿਲਣਾ ਬਾਈ। ਸਤਨਾਮ।